ਡਾਕਟਰ ਸਾਹਿਬ, ਇਲੈਕਟਰੋ ਹੋਮਿਓਪੈਥਿਕ ਦੇ ਜਨਮਦਾਤਾ ਦਾ 216ਵਾਂ ਜਨਮ ਦਿਨ ਮਨਾਇਆ ਜਾ ਰਿਹਾ ਮੋਗਾ ਦੇ ਵਿੱਚ। ਕਿੱਥੋਂ ਕਿੱਥੋਂ ਦੇ ਜਿਹੜੇ ਡਾਕਟਰ ਇੱਥੇ ਪਹੁੰਚੇ ਆ ਔਰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ doctor Jagtar Singh Sekhon, chairman, Electro Homeopathic Doctors Association Punjab, ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਕਿ ਪੰਜਾਬ ਤੋਂ ਇਲਾਵਾ ਹਿਮਾਚਲ, ਦਿੱਲੀ, ਰਾਜਸਥਾਨ, ਹਰਿਆਣਾ ਲੱਗਦੇ ਬਹੁਤ ਸਾਰੀਆਂ ਸਟੇਟਾਂ ਤੋਂ ਡਾਕਟਰ ਸਾਹਿਬਾਨ ਇਸ ਮਹਾਨ ਉਤਸਵ ਦੇ ਵਿੱਚ ਪਹੁੰਚੇ ਹੋਏ ਨੇ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਮਾਨਤਾ ਪ੍ਰਾਪਤ ਨੂੰ ਲੈ ਕੇ ਤੁਹਾਡਾ ਸੰਘਰਸ਼ ਚੱਲ ਰਿਹਾ ਸੀ, ਕੀ ਆਉਣ ਵਾਲੇ ਸਮੇਂ 'ਚ ਮਾਨਤਾ ਪ੍ਰਾਪਤ ਹੋ ਸਕਦੇ ਨੇ?
ਬਿਲਕੁਲ ਜੀ, ਜਿਵੇਂ ਕਿ ਬਹੁਤ ਸਾਰੀਆਂ ਪੈਥੀਆਂ ਜਾਂ ਹੋਰ ਇਹੋ ਜਿਹੇ ਸਿਸਟਮ ਜਿਹੜੇ ਸਾਇੰਸ ਦੇ ਨਾਲ ਜੁੜੇ ਹੋਏ ਆ, ਹਿਊਮਨ ਸਾਇੰਸ ਦੇ ਨਾਲ ਜੁੜੇ ਹੋਏ ਆ, ਉਵੇਂ ਸਾਨੂੰ ਥੋੜ੍ਹਾ ਸੰਘਰਸ਼ ਕਰਨ ਦੀ ਜ਼ਰੂਰਤ ਪਈ, ਪਰ ਨਾਲ ਦੀ ਸਟੇਟ ਰਾਜਸਥਾਨ ਦੇ ਵਿੱਚ ਬਕਾਇਦਾ 2018 ਦੇ ਵਿੱਚ ਇਹ ਮਾਨਤਾ ਪ੍ਰਾਪਤ ਹੋ ਗਿਆ। ਇਸ ਤੋਂ ਇਲਾਵਾ ਮਹਾਰਾਸ਼ਟਰ ਦੇ ਵਿੱਚ ਸਾਨੂੰ ਦੂਸਰੀਆਂ ਵਿਧਾਵਾਂ ਦੇ ਵਿੱਚ, ਜਿਵੇਂ ਹੋਮਿਓਪੈਥੀ, ਆਯੁਰਵੈਦਿਕ, ਐਲੋਪੈਥੀ ਸੰਸਥਾ ਹੈਗੀਆਂ, ਸਾਇੰਸਜ਼ ਹੈਗੀਆਂ, ਉਸੇ ਤਰੀਕੇ ਇਹਨੂੰ ਵੀ ਉੱਥੇ ਸੂਚੀਬੱਧ ਕੀਤਾ ਹੋਇਆ। ਔਰ ਪੰਜਾਬ ਦੇ ਵਿੱਚ ਵੀ ਅਸੀਂ ਬਹੁਤ ਸਾਰੇ ਮਿਨਿਸਟਰੀ ਦੇ ਵਿੱਚ ਗੱਲਬਾਤ ਕਰ ਚੁੱਕੇ ਹੈਗੇ ਆ, ਹੈਲਥ ਮਿਨਿਸਟਰ ਸਾਹਿਬ ਤੱਕ ਪਹੁੰਚ ਕੀਤੀ ਹੋਈ ਹੈ ਔਰ ਸਾਨੂੰ ਬੜੀ ਉਮੀਦ ਹੈਗੀ ਕਿ ਬਹੁਤ ਜਲਦ ਪੰਜਾਬ ਦੇ ਵਿੱਚ ਵੀ ਇਹਨੂੰ ਸੂਚੀਬੱਧ ਕੀਤਾ ਜਾਊਗਾ।
ਜੇ ਗੱਲ ਕਰੀਏ ਐਲੋਪੈਥੀ ਔਰ ਇਲੈਕਟਰੋ ਹੋਮਿਓਪੈਥੀ ਦੇ ਵਿੱਚ ਕੀ ਫਰਕ ਕੀ ਹੈ ਜੀ?
ਫਰਕ ਬਹੁਤ ਜ਼ਿਆਦਾ ਹੈਗਾ, ਕਿਉਂਕਿ ਜੇ ਮਾਡਰਨ ਸਾਇੰਸ ਦੀ ਗੱਲ ਕਰੀਏ, ਐਲੋਪੈਥੀ, ਜੇ ਤਤਕਾਲ ਕੋਈ ਰਿਜ਼ਲਟਸ ਚਾਹੀਦੇ ਆ, ਕੋਈ ਸਰਜਰੀ ਚਾਹੀਦੀ ਹੈਗੀ, ਤਾਂ ਆਪਾਂ ਨੂੰ ਐਲੋਪੈਥੀ ਵਾਲੇ ਪਾਸੇ ਜਾਣਾ ਚਾਹੀਦਾ। ਪਰ ਦੂਜੇ ਪਾਸੇ ਜੇ ਆਪਾਂ ਨੂੰ ਹਾਨੀ ਰਹਿਤ ਤਰੀਕੇ ਨਾਲ ਸਰੀਰ ਨੂੰ ਤੰਦਰੁਸਤ ਜਾਂ ਫਿੱਟ ਰੱਖਣਾ, ਤੰਦਰੁਸਤ ਰੱਖਣਾ, ਤਾਂ ਇਲੈਕਟ੍ਰੋਪੈਥੀ ਵਾਲੇ ਪਾਸੇ ਜਾਣਾ ਚਾਹੀਦਾ।
ਜੇ ਕੀ ਗੱਲ ਕਰੀਏ, ਐਲੋਪੈਥੀ ਨਾਲ ਕਈ ਪੁਰਾਣੀਆਂ ਬਿਮਾਰੀਆਂ ਠੀਕ ਨਹੀਂ ਹੁੰਦੀਆਂ, ਮੈਡੀਸਨ ਤੇ ਪੇਸ਼ੈਂਟ ਰਹਿੰਦਾ ਹੈਗਾ, ਕੀ ਇਲੈਕਟਰੋ ਹੋਮਿਓਪੈਥੀ ਕਿਸ ਤਰ੍ਹਾਂ ਦਾ ਕੋਈ ਇਲਾਜ ਹੈ?
ਬਿਲਕੁਲ ਜੀ, ਇਲੈਕਟ੍ਰੋਹੋਮਿਓਪੈਥੀ ਆਪਣੇ ਸਰੀਰ ਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਪ੍ਰਵਾਹਿਤ ਹੁੰਦੀਆਂ, ਰਸ ਤੇ ਰਕਤ, ਇਹ ਉਹਨੂੰ ਸ਼ੁੱਧ ਕਰਦੀ ਹੈ, ਉਹਨੂੰ ਬੈਲੈਂਸ ਦੇ ਵਿੱਚ ਲੈ ਕੇ ਆਉਂਦੀ ਹੈ ਔਰ ਆਪਣੇ ਸਰੀਰ ਦੇ ਵਿੱਚੋਂ ਬਹੁਤ ਸਾਰੇ ਰੋਗ ਜੋ ਕਿ ਲਾ ਇਲਾਜ ਹੁੰਦੇ ਹਨ, ਉਹਨਾਂ ਨੂੰ ਇਹ ਬਿਲਕੁਲ ਸੰਪੂਰਨ ਤੌਰ 'ਤੇ ਠੀਕ ਕਰਕੇ ਔਰ ਸਰੀਰ ਨੂੰ ਤੰਦਰੁਸਤ ਕਰ ਦਿੰਦੀ ਹੈ।
ਤੇ ਦਵਾਈ ਛੁੱਟ ਜਾਂਦੀ ਹੈ ਜੀ ਉਹਨਾਂ ਦੀ?
ਬਿਲਕੁਲ ਜੀ, ਬਹੁਤ ਸਾਰੇ ਰੋਗੀਆਂ ਦੇ ਵਿੱਚ ਜਿਹੜੇ ਜੋ ਪੁਰਾਣੇ ਸਮੇਂ ਤੋਂ ਚੱਲ ਰਹੇ ਟਰੀਟਮੈਂਟ ਹੁੰਦੇ ਆ, ਉਹਨਾਂ ਤੋਂ ਛੁਟਕਾਰਾ ਮਿਲ ਜਾਂਦਾ।
ਹੋਰ ਕੀ ਮੈਸੇਜ ਕੀ ਦੇਣਾ ਚਾਹੋਗੇ ਆਮ ਜਨਤਾ ਵਾਸਤੇ?
ਆਮ ਜਨਤਾ ਨੂੰ ਤਾਂ ਮੈਂ ਇਹੀ ਕਹੂੰਗਾ ਕਿ ਜਿੰਨੇ ਵੀ ਪੁਰਾਣੇ ਰੋਗੀ ਹਨ, ਉਹ ਵੈਕਲਪਿਕ ਚਿਕਿਤਸਾ ਪੱਧਤੀਆਂ ਵਾਲੇ ਪਾਸੇ ਨੂੰ ਆਉਣ, ਜਿਵੇਂ ਕਿ ਹਰਬਲ ਨਾਲ, ਜੜੀਆਂ ਬੂਟੀਆਂ ਨਾਲ ਸੰਬੰਧਿਤ ਜਿੰਨੀਆਂ ਵੀ ਚਿਕਿਤਸਾ ਪੱਧਤੀਆਂ ਹੈਗੀਆਂ, ਇਹ ਆਪਣੇ ਸਰੀਰ ਨੂੰ ਤੰਦਰੁਸਤ ਕਰਦੀਆਂ, ਫਿੱਟ ਕਰਦੀਆਂ। ਕਿਉਂਕਿ ਜੇ ਆਪਾਂ ਪੁਰਾਣੇ ਸਮੇਂ ਤੋਂ ਲੈ ਕੇ ਚੱਲੀਏ ਤਾਂ ਜਿੰਨੇ ਵੀ ਪੁਰਾਣੇ ਯੋਗ ਸੀਗੇ ਜਾਂ ਪੁਰਾਣੀਆਂ ਦਵਾਈਆਂ ਸੀਗੀਆਂ, ਤੇ ਉਹ ਮੋਸਟਲੀ ਆਪਾਂ ਕਹਿੰਦੇ ਸੀ ਘਰ ਦੀ ਰਸੋਈ। ਘਰ ਦੀ ਰਸੋਈ ਦੇ ਵਿੱਚ ਕੀ ਸੀ? ਬਹੁਤ ਸਾਰੀਆਂ ਚੀਜ਼ਾਂ ਜੜੀਆਂ ਬੂਟੀਆਂ ਨਾਲ ਸੰਬੰਧਿਤ ਹੁੰਦੀਆਂ ਸੀ। ਔਰ ਇਲੈਕਟ੍ਰੋਹੋਮਿਓਪੈਥੀ 100% ਸ਼ੁੱਧ 114 ਜੜੀਆਂ ਬੂਟੀਆਂ ਤੋਂ ਬਣਨ ਵਾਲੀ ਇੱਕ ਇਹੋ ਜਿਹੀ ਸਾਇੰਸ ਹੈਗੀ ਹੈ, ਜਿਹੜੇ ਕਿ ਆਪਾਂ ਨੂੰ ਹਾਨੀ ਰਹਿਤ ਤਰੀਕੇ ਨਾਲ ਤੰਦਰੁਸਤ ਰੱਖਦੀ ਹੈ।
ਡਾਕਟਰ ਸਾਹਿਬ, ਅੱਜ ਇਲੈਕਟਰੋ ਹੋਮਿਓਪੈਥਿਕ ਦੇ ਜਨਮਦਾਤਾ 216ਵਾਂ ਜਨਮ ਦਿਨ ਮਨਾਇਆ ਜਾ ਰਿਹਾ ਮੋਗਾ ਦੇ ਵਿੱਚ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈਗਾ? ਤੁਸੀਂ ਪਹੁੰਚੇ ਹੋ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ doctor Kamaljit Kaur Sekhon, life care electro homeopathic centre Moga ਤੋਂ। ਅੱਜ ਕਾਉਂਟ ਸੀਜ਼ਰ ਮੈਟੀ ਜੀ ਦਾ 216ਵਾਂ ਜਨਮ ਦਿਨ ਇੱਥੇ ਅਸੀਂ ਮਨਾ ਰਹੇ ਹਾਂ ਬਹੁਤ ਹੀ ਧੂਮਧਾਮ ਨਾਲ। ਸਾਰੇ ਹੀ ਬਹੁਤ ਉਤਸ਼ਾਹਿਤ ਸੀਗੇ, ਇਸ ਵਾਸਤੇ ਕਾਫੀ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਸੀਗੀਆਂ ਤੇ ਅੱਜ ਬੜੇ ਵਧੀਆ ਤਰੀਕੇ ਨਾਲ ਅਸੀਂ ਇਹ ਪ੍ਰੋਗਰਾਮ ਮਨਾ ਰਹੇ ਹਾਂ। ਬਹੁਤ ਸਾਰੇ ਡਾਕਟਰਸ ਜਿਵੇਂ ਹਿਮਾਚਲ, ਹਰਿਆਣਾ ਤੋਂ ਵੀ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਆ। ਅਸੀਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵਧੀਆ ਇੰਜੋਏ ਕਰ ਰਹੇ ਆ।
ਤੁਸੀਂ ਇੱਕ ਲੇਡੀਜ਼ ਡਾਕਟਰ ਹੋ, ਕਈ ਲੇਡੀਜ਼ ਪੇਸ਼ੈਂਟ ਹੈ ਜਿਨ੍ਹਾਂ ਦਾ ਆਪਣਾ ਐਲੋਪੈਥੀ ਨਾਲ ਇਲਾਜ ਨਹੀਂ ਹੁੰਦਾ, ਇਲੈਕਟਰੋ ਹੋਮਿਓਪੈਥਿਕ ਵਿੱਚ ਉਹਦਾ ਇਲਾਜ ਹੈ?
ਜੀ, ਜਿਹਦਾ ਕਿਸੇ ਵੀ ਪ੍ਰੋਬਲਮ, ਜਿਵੇਂ ਕਿ ਲੇਡੀਜ਼ ਦੀਆਂ ਬਹੁਤ ਸਾਰੀਆਂ ਪ੍ਰੋਬਲਮ, PCOD ਕਹਿ ਸਕਦੇ ਹਾਂ ਜਾਂ ਕੋਈ ਰਸੌਲੀਆਂ ਵਗੈਰਾ ਕਹਿ ਸਕਦੇ ਹਾਂ, ਜਿਹਦਾ ਕਿ ਐਲੋਪੈਥੀ ਜਾਂ ਹੋਰ ਕਿਸੇ ਵੀ ਪੈਥੀ ਦੇ ਵਿੱਚ, ਕਾਫੀ ਪੈਥੀਆਂ ਦੇ ਵਿੱਚ ਇਲਾਜ ਹੈ ਵੀ, ਪਰ ਐਲੋਪੈਥੀ ਵਿੱਚ ਮੰਨ ਲਓ ਉਹਨਾਂ ਦਾ ਆਪਰੇਟ ਹੀ ਹੁੰਦਾ ਹੈਗਾ, ਤਾਂ ਅਸੀਂ ਉਹ ਚੀਜ਼ਾਂ ਦਾ ਬਿਨਾਂ ਆਪਰੇਟ ਤੋਂ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਵਧੀਆ ਇਲਾਜ ਦੇ ਸਕਦੇ ਹਾਂ।
ਜਿਵੇਂ ਕਿ ਕਾਫੀ ਵੀ ਜਿਹੜੀਆਂ ਬਿਮਾਰੀਆਂ ਲੰਬੇ ਸਮੇਂ ਤੋਂ ਚੱਲਦੀਆਂ ਹੁੰਦੀਆਂ ਹੈਗੀਆਂ ਔਰ ਇਲੈਕਟਰੋ ਹੋਮਿਓਪੈਥੀ ਦੇ ਵਿੱਚ ਇਲਾਜ ਮਹਿੰਗਾ ਹੋਣ ਕਰਕੇ ਲੋਕੀ ਇੱਧਰ ਆਉਂਦੇ ਨਹੀਂ, ਐਲੋਪੈਥੀ ਵੱਲ ਜ਼ਿਆਦਾ ਜਾਂਦੇ ਆ। ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਦੇਖੋ ਜੀ, ਦੇਖਿਆ ਜਾਵੇ ਤਾਂ ਇਲੈਕਟ੍ਰੋ ਹੋਮਿਓਪੈਥੀ ਦਾ ਇਲਾਜ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਕਿਉਂਕਿ ਜੇ ਆਪਾਂ ਸਰਜਰੀ ਵੀ ਕਰਾਉਂਦੇ ਹੈਗੇ ਆ ਤਾਂ ਕਾਫੀ ਉਹਦੇ ਵਿੱਚ ਪੈਸਾ ਵੀ ਜਾਂਦਾ ਤੇ ਕੁਝ ਸਮਾਂ ਬਿਸਤਰ ਤੇ ਵੀ ਰਹਿਣਾ ਪੈਂਦਾ, ਤੇ ਉਸ ਦੇ ਮੁਕਾਬਲੇ ਜੇ ਦੇਖੀਏ ਤਾਂ ਇਹ ਇਲਾਜ ਮਹਿੰਗਾ ਨਹੀਂ ਹੈਗਾ, ਬਲਕਿ ਬਹੁਤ ਸਸਤਾ ਹੈ ਔਰ ਹਰ ਇੱਕ ਕੈਟਾਗਰੀ ਦੇ ਲੋਕਾਂ ਲਈ ਇਹ ਵਧੀਆ ਹੈਗਾ ਤੇ ਹਰ ਕੋਈ ਇਹਨੂੰ ਅਪਣਾ ਸਕਦਾ।
ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਮੈਸੇਜ ਇਹੀ ਦੇਣਾ ਚਾਹਾਂਗੀ ਕਿ ਬਹੁਤ ਸਾਰੀਆਂ ਲਾ ਇਲਾਜ ਬਿਮਾਰੀਆਂ ਜਿਨ੍ਹਾਂ ਦਾ ਕਿ ਇਲਾਜ ਨਹੀਂ ਹੁੰਦਾ, ਬਹੁਤ ਸਾਰੇ ਲੋਕ ਇਸ ਦੁਨੀਆ ਤੋਂ ਚਲੇ ਜਾਂਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹਾਂਗੀ ਕਿ ਇੱਕ ਵਾਰ ਉਹ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਜ਼ਰੂਰ ਆਉਣ, ਕਿਉਂਕਿ ਇਲੈਕਟ੍ਰੋ ਹੋਮਿਓਪੈਥੀ ਦਾ ਪ੍ਰਚਾਰ ਪ੍ਰਸਾਰ ਅੱਜ ਦੂਰ ਦੂਰ ਤੱਕ ਹੋ ਰਿਹਾ ਹੈਗਾ। ਕਾਫੀ ਹਰ ਸ਼ਹਿਰ ਦੇ ਵਿੱਚ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਹੈਗੇ ਆ, ਹਸਪੀਟਲ ਹੈਗੇ, ਕਲੀਨਿਕ ਹੈਗੇ ਆ, ਤੇ ਉਹਨਾਂ 'ਤੇ ਜਾ ਕੇ ਉਹ ਵਧੀਆ ਦਵਾਈਆਂ ਲੈ ਸਕਦੇ ਆ, ਜਿਹੜੀਆਂ ਕਿ ਬਹੁਤ ਸਸਤੀਆਂ ਤੇ ਅਸਰਦਾਰ ਹੈਗੀਆਂ।
सबसे पहले तो मैं इलेक्ट्रो होम्योपैथी सिस्टम के जो जन्मदाता है काउंट सीजर मैती, उनके 216वें जन्मदिन के अवसर पर आप सब लोगों को, आपके दर्शकों को मैं बधाई देना चाहता हूं और तमाम इलेक्ट्रोहोम्योपैथिक समूह को मैं बधाई देना चाहता हूं। आज उनका हम जो नेशनल लेवल का 216वां उनका जन्म दिवस है, वो मोगा के अंदर हम मना रहे हैं। देखिए, जो साइड इफ़ेक्ट का जो हमारा कारण बनता है वो मेडिसिन के प्रोसेसिंग के ऊपर डिपेंड करता है। जैसे अदर सिस्टम में कोई भी चीज़ जो मेडिसिन बनाने के प्रोटोकॉल्स रहते हैं, वो अलग किस्म से रहते हैं। और जो इलेक्ट्रोपैथी के अंदर क्या होता है कि जो इसके ताज़े पौधों के रस जो सब वो निकाल करके, रस निकालने की एक प्रॉपर विधि है जिसको स्पेजरिकल कोहबेशन बोला जाता है। उसके द्वारा जो बनाया गया, उससे निकाला गया जो एसेंस होता है प्लांट पौधों का, ताज़े पौधों का, वो उसमें आप समझ लीजिए कि अगर सांप के विष को भी 357 डिग्री तक अगर हम उसको जो सब वो अगर उबाल लेते हैं तो वो कहते हैं कि वो जो विष है वो भी अमृत में जो है वो कन्वर्ट हो जाता है। ऐसे ही जो जब हम इलेक्ट्रोपैथिक पौधों से मेडिसिन बनाने के प्रोटोकॉल नंबर 2 के अंदर जाते हैं तो हम उसकी जो है उस प्लांट की जो टेम्परेचर वैल्यू है वो 450 से 600 डिग्री तक लेकर के जाते हैं, जिसके कारण उसके अंदर पाए जाने वाले जो कार्बन कंटेंट्स होते हैं वो टोटल ख़त्म हो जाते हैं। इसीलिए इलेक्ट्रोपैथिक दवा को बोला जाता है, इसका कोई साइड इफेक्ट नहीं होता है।
एलोपैथी से पेशेंट जल्दी ठीक हो जाता है, इलेक्ट्रोपैथी धीरे धीरे होता है। कई बार कोई दवाई खाना छोड़ देते हैं धीरे होने के कारण।
पहले तो देखिए, ये क्वेश्चन थोड़ा सा यहाँ आकर के अटपटा है कि ये इशू नहीं है कि इलेक्ट्रोपैथी की दवा जल्दी या लेट असर करती है, एलोपैथी की जल्दी या लेट असर करती है, पर उसका सबसे ज़्यादा वो रीज़न है, अगर दवाई का जो प्रयोग है, यानी कि उसका सिलेक्शन ऑफ रेमेडी है, किसी भी रोग में अगर अच्छे तरीके से किया जाए तो मैं आपको दावे से बोल सकता हूँ। मैं एक एग्जांपल लेता हूँ, मान लो फीवर, किसी को बुखार हो गया, अगर एक तरफ हम एलोपैथी की कोई मेडिसिन देते हैं XYZ, अगर उससे वो fever step down within next 30 minute होता है, तो अगर इलेक्ट्रोपैथी के अंदर सही दवा का सिलेक्शन हो जाए और सही डाइल्यूशन का सिलेक्शन हो जाए, सही डोज का सिलेक्शन हो जाए, तो वो within 5 minute step down करना शुरू कर देता है। और इसके साथ एक चीज़ और भी है कि उनके साइड इफेक्ट का तो जो पहला अंतर वो आपको यहीं से नज़र आना शुरू होगा। मैंने फीवर का एग्जांपल लिया, मान लो कोई भी XYZ medicine हम देते हैं अदर सिस्टम से, वो किसी भी फीवर के रोगी में उसका जो वो पसीना, यानी कि उसको ओवर स्वेटिंग होती है, और ओवर स्वेटिंग आने से हमारे बॉडी के बहुत सारे इलेक्ट्रोलाइट जो है वो हमारे शरीर से चले जाते हैं, जिसके कारण हमें कमजोरी का कोई भी साइड इफेक्ट हमारे शरीर पर आना शुरू हो जाता है। जबकि इलेक्ट्रोपैथी के अंदर आप पाएंगे कि जैसे मेडिसिन अभी दी, मैं बोलता हूँ कि उसको जीभ के ऊपर उस टच होते ही उसका असर शुरू हो जाता है और अगले 15-20 मिनट के अंदर, आधे घंटे के अंदर तो टोटल फीवर लैप्स कर जाता है और विदाउट एनी ओवर स्वेटिंग, यानी कि उसमें पसीना नहीं आता है। अगर पसीना नहीं आएगा तो उसके बॉडी के इलेक्ट्रोलाइट बैलेंस बहुत अच्छे तरीके से बने रहेंगे, उनको रोगी को कमजोरी भी नहीं आएगी। इसलिए मैं ये कहना चाहता हूँ कि इलेक्ट्रोपैथी की दवा अगर सही सिलेक्शन के साथ दी जाती है तो वो अदर सिस्टम, मैं एक सिस्टम का नाम नहीं लेता हूँ, अदर सिस्टम से कहीं ज़्यादा उसकी गुणवत्ता आपको देखने को मिलती है।